ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ Davinder jit Singh Hamburg German ਤੋਂ ਜੀ। ਹਮੇਸ਼ਾ ਦੀ ਤਰ੍ਹਾਂ ਆਪਾਂ ਬਚਿੱਤਰ ਨਾਟਕ ਗ੍ਰੰਥ ਤੇ ਗੱਲ ਕਰਨੀ ਹੈ ਜੀ। ਇਸ ਗ੍ਰੰਥ ਦਾ ਨਾਂ ਬਚਿੱਤਰ ਨਾਟਕ ਸੀ। ਇਹਦਾ ਨਾਂ ਦਸਮ ਗ੍ਰੰਥ ਕਿਉਂ ਰੱਖਿਆ ਗਿਆ? ਮੈਨੂੰ ਲੱਗਦਾ ਕਿ ਸ਼ਾਇਦ ਜੋ ਇਹਦੇ ਵਿੱਚ ਲਿਖਿਆ, ਇਹ ਸਾਡੇ ਵੀਰਾਂ ਭੈਣਾਂ ਨੇ ਸੋਚਿਆ ਹੋਵੇਗਾ ਕਿ ਗੁਰੂ ਗੋਬਿੰਦ ਸਿੰਘ ਜੀ ਲਿਖਿਆ, ਉਹਨਾਂ ਨੇ ਲਿਖਿਆ, ਅਤੇ ਇੱਦਾਂ ਦੀ ਜਿਹੜੀ ਹੈਗੀ ਹੈ ਲਿਖਤ ਉਹ ਗੁਰੂ ਗੋਬਿੰਦ ਸਿੰਘ ਜੀ ਲਿਖ ਸਕਦੇ ਨੇ। ਸ਼ਾਇਦ ਇਸੇ ਕਰਕੇ ਇਹਨਾਂ ਨੇ ਇਹਦਾ ਨਾਂ ਸ਼੍ਰੀ ਦਸਮ ਗ੍ਰੰਥ ਰੱਖ ਦਿੱਤਾ ਹੋਵੇਗਾ ਜੀ। ਮੈਂ ਤੁਹਾਨੂੰ ਇਹਦਾ ਦਸਵਾਂ ਚਰਿੱਤਰ ਪੜ੍ਹ ਕੇ ਸੁਣਾਵਾਂਗਾ ਜੀ, ਅਤੇ ਫੈਸਲਾ ਤੁਸੀਂ ਆਪ ਕਰ ਲਿਓ ਕਿ ਇਹ ਗੁਰੂ ਸਾਹਿਬ ਲਿਖ ਸਕਦੇ ਨੇ ਜਾਂ ਨਹੀਂ ਲਿਖ ਸਕਦੇ ਜੀ। ਦਸਵਾਂ ਚਰਿੱਤਰ ਹੈ ਜੀ, ਕਥਾ ਚਿੱਤਰਕਲਾ। ਇਹਦੇ ਤਕਰੀਬਨ ਤੇਰਾਂ ਤੇਰਾਂ ਪਦੇ ਨੇ ਜੀ ਇਹਦੇ। ਇਹਦੇ ਵਿੱਚ ਤਿੰਨ ਦੋਹਰੇ ਹੈ ਜੀ, ਇੱਕ ਚੌਪਈ ਹੈ, ਇੱਕ ਅੜਿੱਲ ਹੈ ਜੀ ਇਹਦੇ 'ਚ। ਉਸ ਵਪਾਰੀ ਦੀ ਇਸਤਰੀ ਦੀ ਦਾਸੀ ਜਿਸ ਨੂੰ ਰਾਜੇ ਨੇ ਗੁੱਸੇ ਨਾਲ ਮਾਰਿਆ ਸੀ, ਉਸਨੇ ਵੀ ਕਈ ਚਰਿੱਤਰ ਵਿਖਾਏ ਸਨ। ਮੰਤਰੀ ਨੇ ਰਾਜੇ ਨੂੰ ਸੁਣਾ ਕੇ ਆਖਿਆ। ਚੌਪਈ। ਬਹੁਤ ਮਾਰ ਖਾਣ ਨਾਲ ਉਸਦੇ ਮਨ ਵਿੱਚ ਗੁੱਸਾ ਆਇਆ। ਉਸਨੇ ਇੱਕ ਸੈਯਦ ਨਾਲ ਯਾਰੀ ਕਰ ਲਈ। ਹੁਣ ਰੋਜ਼ ਉਸਨੂੰ ਆਪਣੇ ਘਰ ਬੁਲਾਉਣ ਲੱਗੀ ਤੇ ਵਪਾਰੀ ਤੇ ਇਸਤਰੀ ਦਾ ਧਨ ਲੁੱਟਣ ਲੱਗੀ। ਦੋਹਰਾ। ਇੱਕ ਦਿਨ ਉਸ ਸੈਯਦ ਨੂੰ ਵਪਾਰੀ ਵਪਾਰੀ ਦੀ ਇਸਤਰੀ ਦੀ ਮੰਜੀ 'ਤੇ ਸਵਾ ਕੇ ਉਸ ਦਾਸੀ ਨੇ ਉਸ ਵਪਾਰੀ ਦੀ ਇਸਤਰੀ ਨੂੰ ਪਹਿਲਾਂ ਹੀ ਜਾ ਕੇ ਆਖਿਆ, ਤੁਹਾਡਾ ਰਾਜਾ ਤੁਹਾਨੂੰ ਪ੍ਰੇਮ ਵਸ ਹੋ ਕੇ ਛੇਤੀ ਬੁਲਾ ਰਿਹਾ ਹੈ। ਮੇਰੀ ਗੱਲ ਮੰਨੋ ਅਤੇ ਛੇਤੀ ਉੱਥੇ ਚੱਲੋ। ਤੁਹਾਡੇ ਅਤਿ ਪ੍ਰੇਮ ਵਿੱਚ ਮਸਤ ਰਾਜਾ ਤੁਹਾਡੀ ਰਾਹ ਵੇਖ ਰਿਹਾ ਹੈ। ਇਸ ਲਈ ਜਿੱਥੇ ਅੱਗ ਬਲ ਰਹੀ ਹੈ, ਤੁਸੀਂ ਉੱਥੇ ਛੇਤੀ ਚੱਲੋ।
ਇਹ ਗੱਲ ਸੁਣ ਕੇ ਉਸ ਉਹ ਇਸਤਰੀ ਦੌੜ ਕੇ ਰਾਜੇ ਕੋਲ ਪਹੁੰਚੀ ਅਤੇ ਸੈਯਦ ਵੱਲ ਇਸ਼ਾਰਾ ਕਰਕੇ ਰਾਜੇ ਨੂੰ ਆਖਿਆ, ਇਹ ਤੁਹਾਡੀ ਪ੍ਰੇਮਿਕਾ ਸੁੱਤੀ ਹੋਈ ਹੈ, ਉਸ ਨੂੰ ਜਾ ਕੇ ਪੈਰਾਂ ਤੋਂ ਫੜ ਲਓ। ਆਪ ਅੱਗੇ ਦੌੜ ਕੇ ਉਸ ਨੇ ਸੈਯਦ ਨੂੰ ਆਖਿਆ ਕਿ ਤੂੰ ਕਿਰਪਾਨ ਫੜ ਕੇ ਜਾਗਦਾ ਰਹੋ ਤਾਂ ਕਿ ਕੋਈ ਆ ਕੇ ਤੈਨੂੰ ਫੜ ਨਾ ਲਵੇ। ਉੱਧਰ ਜਿੱਥੇ ਚੋਰ ਅੱਗ ਬਾਲ ਕੇ ਬੈਠੇ ਹੋਏ ਸਨ, ਉੱਥੇ ਵਪਾਰੀ ਦੀ ਇਸਤਰੀ ਜਦੋਂ ਪਹੁੰਚੀ ਤਾਂ ਉਹਨਾਂ ਨੇ ਉਸ ਵਪਾਰੀ ਦੀ ਇਸਤਰੀ ਨੂੰ ਲੁੱਟ ਕੇ ਅਤੇ ਮਾਰ ਕੇ ਡੂੰਘੇ ਟੋਏ ਵਿੱਚ ਦਬਾ ਦਿੱਤਾ। ਅੜਿੱਲ। ਇੱਧਰ ਰਾਜਾ ਚਿੱਤਰਕਲਾ ਦੀ ਗੱਲ ਨੂੰ ਮੰਨ ਕੇ ਉਹਦੇ ਪੈਰ ਛੂਹਣ ਲਈ ਪਹੁੰਚਾ। ਸੈਯਦ ਨੇ ਉੱਠਦਿਆਂ ਹੀ ਕਿਰਪਾਨ ਨਾਲ ਵਾਰ ਕੀਤਾ ਅਤੇ ਰਾਜੇ ਨੂੰ ਮਾਰ ਸੁੱਟਿਆ। ਦੋਹਰਾ। ਇਸ ਤਰ੍ਹਾਂ ਵਪਾਰੀ ਦੀ ਪਤਨੀ ਨੂੰ ਚੋਰਾਂ ਨੇ ਮਾਰ ਦਿੱਤਾ ਅਤੇ ਸੈਯਦ ਰਾਜੇ ਨੂੰ ਮਾਰ ਕੇ ਉਸ ਦਾਸੀ ਚਿੱਤਰਕਲਾ ਨੂੰ ਆਪਣੇ ਘਰ ਲੈ ਗਿਆ। ਕਦੀ ਵੀ ਇਸਤਰੀ ਨੂੰ ਆਪਣਾ ਭੇਦ ਨਹੀਂ ਦੱਸਣਾ ਚਾਹੀਦਾ, ਪਰ ਉਸ ਦਾ ਭੇਦ ਜਾਣ ਲੈਣਾ ਚਾਹੀਦਾ ਹੈ। ਇਹ ਚੰਚਲ ਇਸਤਰੀਆਂ ਅਨੇਕਾਂ ਪੁਰਸ਼ਾਂ ਦੇ ਹਿਰਦਿਆਂ ਵਿੱਚ ਜ਼ਖਮ ਕਰ ਦਿੰਦੀਆਂ ਹਨ। ਇਸਤਰੀਆਂ ਦੇ ਚਿੱਤ ਨੂੰ ਭਾਵੇਂ ਚੁਰਾ ਲਓ, ਪਰ ਆਪਣਾ ਚਿੱਤ ਉਹਨਾਂ ਨੂੰ ਕਦੇ ਨਾ ਦਿਓ ਅਤੇ ਅਨੇਕਾਂ ਤਰ੍ਹਾਂ ਦੇ ਪਦਾਰਥ ਦਿੰਦਿਆਂ ਦਿੰਦਿਆਂ ਰਹੋ ਦਿੰਦਿਆਂ ਹੋਇਆਂ ਉਹਨੂੰ ਰੋਜ਼ਾਨਾ ਪ੍ਰਸੰਨ ਕਰਦੇ ਰਹੋ। ਗੰਧਰਵ ਰਸ਼ ਗੰਧਰਵ ਜਸ਼ ਭੁਜੰਗ ਦੇਵ ਅਦੇਵ ਕੋਈ ਵੀ ਇਸਤਰੀ ਦਾ ਭੇਦ ਨੂੰ ਨਹੀਂ ਸਮਝ ਸਕਿਆ, ਫਿਰ ਭਲਾ ਇਹ ਮਨੁੱਖ ਕਿਸ ਪਾਣੀ ਹਾਰ ਹੈ। ਇਹਦੇ ਨਾਲ ਦਸਵਾਂ ਚਰਿੱਤਰ ਸਮਾਪਤ ਹੈ ਜੀ। ਅਜੇ ਅੱਗੇ ਚੱਲਦਾ ਜੀ। ਹੁਣ ਦੇਖੋ ਜੀ, ਇਹ ਗ੍ਰੰਥ ਕਹਿ ਰਹੇ ਨੇ ਕਿ ਜਨਾਨੀ ਜਾਤ ਤੇ ਇਤਵਾਰ ਨਹੀਂ ਕਰਨਾ। ਬਾਬੇ ਨਾਨਕ ਜੀ ਦੀ ਫਿਲਾਸਫੀ ਜੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇਹ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਫਿਲਾਸਫੀ ਹੈ ਜੀ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਹੈ ਜੀ, ਜੋ ਬਾਬੇ ਨਾਨਕ ਜੀ ਨੇ ਰਚੀ ਸੀ ਜੀ। ਹੁਣ ਇਹਨੂੰ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਕਸਵੱਟੀ ਤੇ ਲਾ ਕੇ ਦੇਖ ਲਓ, ਇਹਦੇ ਵਿੱਚ ਕੀ ਸਹੀ ਤੇ ਕੀ ਗਲਤ ਹੈ ਜੀ। ਮੇਰੇ ਲਈ ਇਹ ਗੁਰੂ ਦੀ ਲਿਖਤ ਨਹੀਂ ਹੋ ਸਕਦੀ ਜੀ, ਇਸ ਕਰਕੇ ਮੇਰੇ ਵੱਲੋਂ ਇਹ ਬਚਿੱਤਰ ਨਾਟਕ ਹੈ ਜੀ। ਹੋਈਆਂ ਗਲਤੀਆਂ ਮਾਫ ਕਰਨੀਆਂ ਜੀ। ਅਗਲਾ ਚਰਿੱਤਰ ਲੈ ਕੇ ਫਿਰ ਕੱਲ੍ਹ ਨੂੰ ਹਾਜ਼ਰ ਹੋਵਾਂਗਾ ਜੀ। ਇਹਦੇ ਸਕਰੀਨਸ਼ਾਟ ਮੈਂ ਤੁਹਾਨੂੰ ਪਾ ਦਾਂਗਾ, ਓਰੀਜਨਲ ਗ੍ਰੰਥ ਦਾ ਪੰਨਾ ਨੰਬਰ ਔਰ ਵਿਆਖਿਆ ਗਿਆਨੀ ਨਰੈਣ ਸਿੰਘ ਦੇ ਟੀਕੇ ਦੀ ਮੈਂ ਨਾਲ ਪਾ ਦਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।